ਅੱਜ ਹਰਿਆਣਾ ਕਮੇਟੀ ਨੇ ਤੁਹਾਡਾ ਸਨਮਾਨ ਕੀਤਾ, ਬਹੁਤ ਸਾਰੇ ਇੱਥੇ ਲੋਕ ਆਏ, ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗਿਆ ਸਰ।
ਇਸ ਗੁਰਦੁਆਰਾ ਸਾਹਿਬ 'ਚ ਵੈਸੇ ਪਹਿਲੇ ਵੀ ਆਉਂਦੇ ਰਹੇ ਹੋਣੇ, ਅੱਜ ਸਨਮਾਨਿਤ ਹੋਣ ਲਈ ਆਏ ਹੋ।
ਓਲੰਪਿਕ ਤੋਂ ਪਹਿਲਾਂ ਵੀ ਮੈਂ ਇੱਥੇ ਮੱਥਾ ਟੇਕ ਕੇ ਗਿਆ ਸੀ।
ਕਿਆ ਬਾਤ ਹੈ।
ਹਾਂਜੀ, ਅਤੇ ਉਦੋਂ ਚਲੋ ਕਿਸੇ ਨੂੰ ਨਹੀਂ ਪਤਾ ਸੀ, ਹੁਣ ਤਾਂ ਥੋੜ੍ਹਾ ਜ਼ਿਆਦਾ ਕਰਾਊਡ ਹੋ ਗਿਆ।
ਚਲੋ ਇੰਨਾ ਫਰਕ ਹੈਗਾ ਕਿ ਹੁਣ ਤੁਹਾਨੂੰ ਲੋਕ ਪਛਾਣਦੇ ਨੇ।
ਹਾਂਜੀ ਹਾਂਜੀ ਹਾਂ।
ਅੱਜ ਸਾਨੂੰ ਬੜੀ ਖੁਸ਼ੀ ਹੋਈ ਏ, ਸਾਡੇ ਬੱਚੇ Sarabjot Singh ਨੇ ਮੱਲਾਂ ਮਾਰੀਆਂ ਨੇ ਓਲੰਪਿਕ ਜਾ ਕੇ, ਅਤੇ ਬੜੀ ਵੱਡੀ ਖੁਸ਼ੀ ਹੋਈ ਏ ਕਿ ਬੇਟਾ ਜਿੱਤ ਕੇ ਆਇਆ ਨਿਸ਼ਾਨੇਬਾਜ਼ੀ। ਕੋਈ ਸਾਡੇ ਬੱਚੇ ਅਗਾਂਹ ਵਧਣ ਸਿੱਖਾਂ ਦੇ, ਸਾਨੂੰ ਮਨ 'ਚ ਚਾਅ ਚੜ੍ਹਦਾ। ਅਤੇ ਸਰਬਜੋਤ ਜਿੱਤ ਕੇ ਜਿੱਦਣ ਆਇਆ ਸੀ, ਸਾਡੇ ਮਨ 'ਚ ਚਾਅ ਚੜ੍ਹਿਆ ਸੀ ਵੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਆਪਾਂ ਉਹਨੂੰ ਪ੍ਰਸ਼ਾਦ ਦਿਆਂਗੇ। ਪ੍ਰਸ਼ਾਦ ਦੇ ਰੂਪ 'ਚ ਅੱਜ ਸੇਵਾ ਦਿੱਤੀ ਏ ਅਤੇ ਅਸੀਂ ਬੇਟੇ ਦੇ ਸਦਾ ਨਾਲ ਹਾਂ। ਇਹ ਮੱਲਾਂ ਮਾਰਦਾ ਰਹੇ, ਅਸੀਂ ਇਹਨੂੰ ਪੰਜੋਖਰਾ ਸਾਹਿਬ ਤੋਂ ਹੋਰ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦ ਦਿੰਦੇ ਰਹੀਏ ਅਤੇ ਇਹ ਮੱਲਾਂ ਮਾਰਦਾ ਰਹੇ। ਸਾਡੇ ਮਨ 'ਚ ਚਾਅ ਏ ਇਵੇਂ ਦੇ ਬੱਚੇ ਉੱਠਣ ਅਤੇ ਅਸੀਂ ਸਾਰਿਆਂ ਦਾ ਸਤਿਕਾਰ ਕਰੀਏ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇਹਨਾਂ ਬੱਚਿਆਂ ਦੇ ਨਾਲ ਏ ਅਤੇ ਸਦਾ ਨਾਲ ਰਵਾਂਗੇ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪਿਛਲੇ ਸਮੇਂ ਮਾਤਾ ਗੁਜਰੀ ਵਿੱਦਿਅਕ ਭਲਾਈ ਸਕੀਮ ਦੇ ਤਹਿਤ ਹਰਿਆਣਾ ਵਿੱਚ ਆਪਣੇ ਵਿੱਦਿਅਕ ਅਦਾਰਿਆਂ 'ਚ, ਸਕੂਲਾਂ ਅਤੇ ਕਾਲਜਾਂ 'ਚ ਜਿੱਥੇ ਅੰਮ੍ਰਿਤਧਾਰੀ ਬੱਚਿਆਂ ਦੀਆਂ ਫੀਸਾਂ ਫ੍ਰੀ ਕਰ ਦਿੱਤੀਆਂ ਸੀ, ਉਹਨਾਂ ਦੀ ਪੜ੍ਹਾਈ ਫ੍ਰੀ ਕੀਤੀ। ਉਸ ਦੇ ਤਹਿਤ ਨਾਲ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਵੀ ਬੱਚੇ ਸਾਡੇ ਦੇਸ਼ ਵਿਦੇਸ਼ ਦੇ ਅੰਦਰ ਖੇਡਾਂ ਦੇ ਖੇਤਰ, ਵਿੱਦਿਆ ਦੇ ਖੇਤਰ ਦੇ ਵਿੱਚ ਮੱਲਾਂ ਮਾਰਨਗੇ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਉਹਨਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਉਹ ਕੀਤਾ ਜਾਵੇਗਾ। ਅਤੇ ਅੱਜ ਸਾਨੂੰ ਖੁਸ਼ੀ ਹੋ ਰਹੀ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ, ਜਨਰਲ ਹਾਊਸ ਦੇ ਮੈਂਬਰ, ਸਿੱਖ ਸੰਗਤਾਂ ਅੱਜ ਅੱਠਵੇਂ ਪਾਤਸ਼ਾਹ ਦੇ ਪਾਕ ਪਵਿੱਤਰ ਸਥਾਨ ਗੁਰਦੁਆਰਾ ਪੰਜੋਖਰਾ ਸਾਹਿਬ ਪਾਤਸ਼ਾਹੀ ਅੱਠਵੀਂ ਅੰਬਾਲਾ ਦੇ ਵਿੱਚ ਅੱਜ ਸਾਨੂੰ ਆਪਣੇ ਉਸ ਬੱਚੇ ਨੂੰ ਸਨਮਾਨਿਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ, ਜਿਸ ਨੇ ਸਾਡੇ ਦੇਸ਼ ਦਾ ਨਾਮ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਦੇਸ਼ ਕੌਮ ਧਰਮ ਦਾ ਨਾਂ ਉੱਚਾ ਕੀਤਾ। Sarabjot Singh ਜੋ ਨਿਸ਼ਾਨੇਬਾਜ਼ੀ ਦੇ ਵਿੱਚ ਪੈਰਿਸ ਓਲੰਪਿਕ ਦੇ ਵਿੱਚ ਮੈਡਲ ਜਿੱਤ ਕੇ ਇੱਥੇ ਪਹੁੰਚੇ ਆ, ਅਤੇ ਅਸੀਂ ਆਪਣੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਐਲਾਨ ਦੇ ਅਨੁਸਾਰ ਅੱਜ ਉਹਨਾਂ ਦਾ ਇੱਥੇ ਸਨਮਾਨ ਕੀਤਾ। ਉਹਨਾਂ ਦੀ ਚੜ੍ਹਦੀ ਕਲਾ ਲਈ ਇੱਥੇ ਅਰਦਾਸ ਹੋਈ ਹੈ। ਉਹਨਾਂ ਦੇ ਸਤਿਕਾਰਯੋਗ ਪਿਤਾ ਜੀ Sarabjot Singh ਜੀ ਦੇ ਸਤਿਕਾਰਯੋਗ ਕੋਚ ਸਾਹਿਬ, ਉਹਨਾਂ ਦੇ ਸਹਿਯੋਗੀ ਇੱਥੇ ਆਏ ਆ। ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਅਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੇ ਬੱਚੇ ਇਸੇ ਤਰ੍ਹਾਂ ਦੇਸ਼ ਕੌਮ ਧਰਮ ਦਾ ਨਾਮ ਰੋਸ਼ਨ ਕਰਨ ਅਤੇ ਅਸੀਂ ਉਹਨਾਂ ਨੂੰ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਇਸੇ ਤਰ੍ਹਾਂ ਸਨਮਾਨਿਤ ਕਰਦੀਆਂ ਰਹਿਣ। ਸੋ ਇੱਕ ਵਾਰ ਫਿਰ ਮੈਂ ਸਮੁੱਚੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਸਮੁੱਚੀਆਂ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਅੱਜ Sarabjot Singh, ਜਿਨ੍ਹਾਂ ਨੇ ਦੇਸ਼ ਦਾ ਨਾਮ ਉੱਚਾ ਕੀਤਾ, ਰੋਸ਼ਨ ਕੀਤਾ ਦੇਸ਼ ਕੌਮ ਧਰਮ ਦਾ, ਉਹਨਾਂ ਨੂੰ ਸਨਮਾਨਿਤ ਕਰਨ ਦਾ ਸਾਨੂੰ ਮਾਣ ਮਹਿਸੂਸ ਹੋ ਰਿਹਾ।